ਹੈਲੋ ਫਰੈਂਡਸ, ਅੱਜ ਅਸੀਂ ਇੱਕ ਹੋਰ ਬਹੁਤ ਹੀ ਇੰਪੋਰਟੈਂਟ ਟੌਪਿਕ ਬਾਰੇ ਡਿਸਕਸ ਕਰਨੇ ਜਾ ਰਹੇ ਹਾਂ। ਇਹ ਹੈ ਤੁਹਾਡੀ ਕੁਆਲਿਟੀ ਆਫ ਲਾਈਫ, ਜੀਵਨ ਦੀ ਗੁਣਵੱਤਾ ਤੇ ਤੁਹਾਡੀ ਸ਼ੂਗਰ ਦੀ ਬਿਮਾਰੀ।
The dog in India.
ਸ਼ੂਗਰ ਦੀ ਬਿਮਾਰੀ ਦਾ ਪ੍ਰਾਇਮਰੀ ਗੋਲ ਜਿਹੜਾ ਹੋਣਾ ਚਾਹੀਦਾ ਸੀ, ਉਹ ਅਰਲੀ ਡਾਇਗਨੋਸਿਸ, ਜਲਦੀ ਉਹਦਾ ਪਤਾ ਲੱਗ ਜਾਏ ਤੇ ਜਲਦੀ ਉਹਦੀ ਟ੍ਰੀਟਮੈਂਟ ਹੋ ਜਾਏ, ਤਦ ਤਾਂ ਜਿਹੜੀ ਕੁਆਲਿਟੀ ਆਫ ਲਾਈਫ ਹੈ, ਜੀਵਨ ਦੀ ਗੁਣਵੱਤਾ ਤੁਸੀਂ ਕਾਇਮ ਰੱਖ ਸਕਦੇ ਹੋ। ਜੇ ਤੁਹਾਡੇ ਡਾਇਗਨੋਸਿਸ ਦੇ ਵਿੱਚ ਜਾਂ ਟ੍ਰੀਟਮੈਂਟ ਦੇ ਵਿੱਚ ਕੁਤਾਹੀ ਹੁੰਦੀ ਹੈ, ਤਾਂ ਤੁਹਾਡੀ ਕੁਆਲਿਟੀ ਆਫ ਲਾਈਫ ਜਾਂ ਜੀਵਨ ਦੀ ਗੁਣਵੱਤਾ ਬਹੁਤ ਪ੍ਰਭਾਵਿਤ ਹੁੰਦੀ ਹੈ। ਇਸੇ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਬਿਮਾਰੀ ਦੀ ਪਹਿਚਾਨ ਬਹੁਤ ਪਹਿਲਾਂ ਹੋ ਜਾਏ ਔਰ ਜਲਦੀ ਹੀ ਉਸ ਦਾ ਇਲਾਜ ਹੋ ਜਾਏ, ਤਾਂ ਕਿ ਜਿਹੜੀ ਕੁਆਲਿਟੀ ਆਫ ਲਾਈਫ, ਜੀਵਨ ਦੀ ਗੁਣਵੱਤਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭਾਵਿਤ ਕਰੇਗੀ, ਉਸ ਤੋਂ ਤੁਸੀਂ ਬਚ ਜਾਓ।
Yeah, like associate,
ਇਹ ਜੀਵਨ ਦੀ ਗੁਣਵੱਤਾ ਕਿਹੜੇ-ਕਿਹੜੇ
Canada does I filed, uh, using Canada tax.
ਆਧਾਰਾਂ ਤੇ ਹੈ? ਇੱਕ ਤਾਂ ਹੈ ਕਿ ਸਰੀਰਕ,
Yeah.
ਦੂਜਾ ਮਾਨਸਿਕ, ਫਿਰ ਬੋਧਾਤਮਕ ਜਿਹਨੂੰ Cognitive ਕਹਿੰਦੇ ਆ, ਫਿਰ ਸਾਈਕੋਲੋਜੀਕਲ ਜਾਂ ਮਨੋਵਿਗਿਆਨਕ ਜਿਹੜੇ ਤੁਹਾਡੇ ਪਹਿਲੂ ਹੈਗੇ ਆ, ਤੇ ਸੋਸ਼ਲ ਜਿਹੜੇ ਸਮਾਜਿਕ ਢਾਂਚੇ ਦੇ ਵਿੱਚ ਤੁਸੀਂ ਵਿਚਰਨਾ ਹੈ, ਉਹ ਉਸ ਤਰ੍ਹਾਂ ਦੀ ਲਾਈਫ ਤੇ ਕੀ ਪ੍ਰਭਾਵ ਪੈਂਦੇ ਹੈਗੇ ਆ।
Separate form.
ਇਸ ਨੂੰ ਸਾਇੰਸਦਾਨਾਂ ਨੇ ਔਰ ਸੂਝਵਾਨਾਂ ਨੇ ਬਹੁਤ ਹੀ
If only I had done it.
ਮਤਲਬ ਗਹਿਰੇ ਤੌਰ ਤੇ ਲਿਆ ਹੈ, ਕਿਉਂਕਿ ਅੱਜ ਤੋਂ ਇਸ ਪਾਸੇ ਵੱਲ ਉਹਨਾਂ ਦਾ ਬਹੁਤ ਖਿਆਲ ਗਿਆ ਹੈ ਔਰ ਸਭ ਤੋਂ ਵੱਧ ਆਰਟੀਕਲਸ ਸਾਇੰਸ ਦੇ
Thank, thank, The healthcare, yeah, there. Yeah.
ਮੈਗਜ਼ੀਨਾਂ ਦੇ ਵਿੱਚ ਇਸੇ ਚੀਜ਼ ਤੇ ਛਪੇ ਹਨ।
I mean, I don't think we have
ਤਕਰੀਬਨ ਉੱਨੀ ਲੱਖ ਤੇ ਪੰਜਾਹ ਹਜ਼ਾਰ ਆਰਟੀਕਲਸ ਸਿਰਫ ਡਾਇਬਟੀਜ਼ ਤੇ ਕੁਆਲਿਟੀ ਆਫ ਲਾਈਫ ਦੇ ਉੱਤੇ ਪ੍ਰਕਾਸ਼ਿਤ ਹੋ ਚੁੱਕੇ ਹਨ, ਜਿਹੜੇ ਕਿ ਦੂਸਰੇ ਜਿਹੜੇ ਹਿੱਸੇ ਹੈਗੇ ਆ, ਚਾਹੇ ਉਹ ਹਾਰਟ ਡਿਜ਼ੀਜ਼ ਹੋਵੇ, ਚਾਹੇ ਉਹ ਕਿਡਨੀ ਡਿਜ਼ੀਜ਼ ਹੋਵੇ, ਚਾਹੇ ਹੋਰ ਜਿਹੜੀਆਂ ਹੈ, ਉਹਨਾਂ ਦੇ ਉੱਤੇ ਤਕਰੀਬਨ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਤੱਕ ਆਰਟੀਕਲ ਛਪੇ ਆ। ਇਹ ਇੱਕ ਐਸਾ ਪੱਖ ਹੈ ਜਿਹਦੇ ਉੱਤੇ ਸਭ ਤੋਂ ਜ਼ਿਆਦਾ ਆਰਟੀਕਲਸ ਮਤਲਬ ਜਿਹੜੇ ਸਾਇੰਸਦਾਨ ਹੈ ਉਹਨਾਂ ਨੇ ਛਾਪੇ ਆ।
I've gone in Yeah. I mean, I mean, I've gone,
Quality of life ਜਿਹੜੀ ਆ, ਉਹ ਉਸ ਵੇਲੇ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀ ਆ ਜਦੋਂ ਕਿ ਸ਼ੂਗਰ ਦੀਆਂ ਕੰਪਲਿਕੇਸ਼ਨ ਜਿਹੜੀਆਂ ਹੈਗੀਆਂ ਆ, ਉਹ ਨਾਲ ਹੁੰਦੀਆਂ ਹੈਗੀਆਂ ਆ।
but not
ਇਸ ਤਰ੍ਹਾਂ ਜਿੱਦਾਂ ਕਿ ਕੋਰਨਰੀ ਆਰਟਰੀ ਡਿਜ਼ੀਜ਼, ਜਿਹੜੀ ਹਾਰਟ ਦੀ ਪ੍ਰੋਬਲਮ ਨਾਲ ਹੋ ਜਾਂਦੀ ਆ, ਜਾਂ ਤੁਹਾਡਾ ਗੁਰਦਾ ਖਰਾਬ ਹੋ ਜਾਂਦਾ, ਜਾਂ ਤੁਹਾਡੀਆਂ ਅੱਖਾਂ ਖਰਾਬ ਹੋ ਕੇ ਅੰਧਾਪਨ ਹੋ ਜਾਂਦਾ, ਜਾਂ ਤੁਹਾਨੂੰ ਮਾਈਕਰੋ ਜਾਂ ਮੈਕਰੋ ਵੈਸਕੂਲਰ ਪ੍ਰੋਬਲਮਸ ਆ ਜਾਂਦੀਆਂ। ਮਾਈਕਰੋ ਦੇ ਵਿੱਚ ਤੁਹਾਡੀਆਂ ਨਰਵਜ਼ ਇਫੈਕਟ ਹੋ ਜਾਂਦੀਆਂ, ਤੁਹਾਡੇ ਗੁਰਦੇ ਇਫੈਕਟ ਹੋ ਜਾਂਦੇ ਆ, ਤੁਹਾਡੇ ਜਿਹੜੀਆਂ ਹੈਗੀਆਂ
Even if you're dying, don't watch.
Heart ਜਿਹੜਾ ਹੈਗਾ ਆ, ਕੋਰਨਰੀ ਆਰਟਰੀ ਡਿਜ਼ੀਜ਼ ਜਿਹੜੀ ਹੈਗੀ ਆ, ਉਹ ਉਹ ਇਫੈਕਟ ਹੋ ਜਾਂਦੀ ਹੈਗੀ ਆ। ਮੈਕਰੋ ਦੇ ਵਿੱਚ ਵੀ ਹਾਰਟ ਡਿਜ਼ੀਜ਼ ਹੋ ਜਾਂਦੀ ਹੈਗੀ ਆ, ਜਾਂ ਤੁਹਾਡਾ ਆਪਣਾ ਪੈਰੀਫਰਲ ਵੈਸਕੂਲਰ ਡਿਜ਼ੀਜ਼ ਹੋ ਜਾਂਦੀ, Stroke ਹੋ ਜਾਂਦਾ ਹੈਗਾ ਆ। ਇਸ ਤਰ੍ਹਾਂ ਦੀਆਂ ਮੈਕਰੋਵੈਸਕੂਲਰ ਡਿਜ਼ੀਜ਼ ਜਿਹੜੀਆਂ ਹੈ, ਜਾਂ ਫਿਰ ਜਿਨਸੀ ਨਪੁੰਸਕਤਾ ਹੋ ਜਾਂਦੀ ਹੈਗੀ ਆ, ਸੈਕਸੁਅਲ ਡਿਸਫੰਕਸ਼ਨਸ ਹੋ ਜਾਂਦੇ, ਈਡੀ ਟਾਈਪ ਤੁਹਾਨੂੰ ਪ੍ਰੋਬਲਮਾਂ ਹੋ ਜਾਂਦੀਆਂ। ਜਦੋਂ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਆ, ਉਸ ਵੇਲੇ ਤੁਹਾਡੀ ਕੁਆਲਿਟੀ ਆਫ ਲਾਈਫ ਬਹੁਤ ਨਿੱਘਰ ਜਾਂਦੀ ਹੈਗੀ ਆ। ਸੋ ਇਹਦੇ ਵਿੱਚ ਜਿਹੜੇ ਟ੍ਰੀਟਮੈਂਟ ਕਰਨ ਦੇ ਤਰੀਕੇ ਹੈਗੇ ਆ ਜਾਂ ਇਹਨੂੰ ਕੰਟਰੋਲ ਕਰਨ ਦੇ ਤਰੀਕੇ ਹੈਗੇ ਆ, ਪ੍ਰੋਟੋਕੋਲਸ ਹੈਗੇ ਆ ਜਿਹੜੇ, ਉਹ ਬਹੁਤ ਹੀ ਜ਼ਰੂਰੀ ਹੁੰਦੇ ਹੈਗੇ ਆ। ਇਹ ਦੇਖਣ ਚ ਆਇਆ ਕਿ ਜਿੰਨੇ ਵੀ ਕਰੋਨਿਕ ਕਿਡਨੀ ਡਿਜ਼ੀਜ਼ ਦੇ ਮਰੀਜ਼ ਹੈਗੇ ਆ ਸਿਆਣੇ, ਉਹਨਾਂ ਦੇ ਵਿੱਚੋਂ ਅੱਧੇ ਜਿਹੜੇ ਹੈਗੇ ਆ ਉਹ ਡਾਇਬੈਟਿਕ ਪਾਪੂਲੇਸ਼ਨ ਦੇ ਵਿੱਚੋਂ ਆਉਂਦੇ ਹੈਗੇ ਆ। ਮਤਲਬ ਅੱਧੇ ਕਿਡਨੀ ਦੇ ਪੇਸ਼ੈਂਟਸ ਡਾਇਬਟੀਜ਼ ਨਾਲ ਰਿਲੇਟਡ ਹੁੰਦੇ ਹੈਗੇ ਆ। ਨੌ ਪੁਆਇੰਟ ਅੱਠ ਪਰਸੈਂਟ ਜਿਹੜੇ ਡਾਇਬੈਟਿਕਸ ਹੈਗੇ ਆ, ਉਹ ਹਾਰਟ ਅਟੈਕ ਐਕਸਪੀਰੀਅੰਸ ਕਰਦੇ ਹੈਗੇ, ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ ਹੈਗਾ ਆ। ਨੌ ਪੁਆਇੰਟ ਇੱਕ ਪਰਸੈਂਟ ਪੇਸ਼ੈਂਟਸ ਉਹ ਹੈ ਜਿਨ੍ਹਾਂ ਨੂੰ ਕਾਰਡੀਓ ਕੋਰਨਰੀ ਆਰਟਰੀ ਡਿਜ਼ੀਜ਼ ਹੁੰਦੀ ਹੈਗੀ ਆ। ਫਿਰ ਸੱਤ ਪੁਆਇੰਟ ਨੌ ਪਰਸੈਂਟ ਉਹ ਪੇਸ਼ੈਂਟਸ ਹੈਗੇ ਆ ਡਾਇਬਟੀਜ਼ ਦੇ ਜਿਨ੍ਹਾਂ ਨੂੰ ਕ੍ਰੋਨਿਕ ਹਾਰਟ ਫੇਲਿਅਰ ਹੋ ਜਾਂਦੀ, ਹਾਰਟ ਫੇਲਿਅਰ ਦੇ ਮਰੀਜ਼ ਬਣ ਜਾਂਦੇ ਹੈਗੇ ਆ। ਛੇ ਪੁਆਇੰਟ ਛੇ ਪਰਸੈਂਟ ਡਾਇਬਟਿਕਸ ਉਹ ਹੁੰਦੇ ਆ ਜਿਨ੍ਹਾਂ ਨੂੰ Stroke ਦੀ ਬਿਮਾਰੀ, ਜਿਨ੍ਹਾਂ ਨੂੰ ਮਤਲਬ ਹੈਮੀਪਲੀਜੀਆ ਜਾਂ ਪਲੀਜੀਆ ਜਾਂ ਅਧਰੰਗ ਵਗੈਰਾ ਦਾ ਹੋ ਜਾਂਦਾ ਅਟੈਕ, ਉਹ ਉਹ ਪੇਸ਼ੈਂਟ ਹੁੰਦੇ ਹੈਗੇ ਆ। ਸਤਾਈ ਪੁਆਇੰਟ ਅੱਠ, ਚੌਥੇ ਹਿੱਸੇ ਨਾਲੋਂ ਵੀ ਜ਼ਿਆਦਾ ਲੋਕਾਂ ਨੂੰ ਕ੍ਰੋਨਿਕ ਕਿਡਨੀ ਡਿਜ਼ੀਜ਼ ਹੋ ਜਾਂਦੀ ਹੈਗੀ ਆ, ਜਿਨ੍ਹਾਂ ਦੇ ਵਿੱਚ ਗੁਰਦਾ ਫੇਲ ਹੋ ਜਾਂਦਾ ਹੈਗਾ ਆ। ਤੇ ਬਾਈ ਪੁਆਇੰਟ ਨੌ ਪਰਸੈਂਟ ਜਿਨ੍ਹਾਂ ਦੀਆਂ ਫੁੱਟ ਦੀਆਂ ਪ੍ਰੋਬਲਮਾਂ ਹੋ ਜਾਂਦੀਆਂ, ਜਿਨ੍ਹਾਂ ਨੂੰ ਅਖੀਰ ਦੇ ਵਿੱਚ ਜਾ ਕੇ ਲੱਤਾਂ ਕਟਾਉਣੀਆਂ ਪੈਂਦੀਆਂ ਹੈਗੀਆਂ। ਫਿਰ ਅਠਾਰਾਂ ਪੁਆਇੰਟ ਨੌ ਪਰਸੈਂਟ ਲੋਕ ਐਸੇ ਡਾਇਬੈਟਿਕਸ ਹੁੰਦੇ ਆ ਜਿਨ੍ਹਾਂ ਦੀਆਂ ਅੱਖਾਂ ਦੀ ਜਿਹੜੀ ਨਿਗਾਹ ਚਲ ਜਾਂਦੀ ਹੈ, ਅੰਧਾਪਨ ਹੋ ਜਾਂਦਾ ਹੈਗਾ ਆ। ਉਹਦੇ ਨਾਲ ਤੁਹਾਡੇ ਜਿਹੜੀ ਜੋ ਵੀ ਇਹ ਪ੍ਰੋਬਲਮਾਂ ਹੈ, ਉਹਨਾਂ ਵਿੱਚ ਜਿਹੜੀ ਪੇਸ਼ੈਂਟ ਦੀ ਐਨਰਜੀ ਹੈਗੀ ਆ, ਉਹ ਵੀ ਲੂਜ਼ ਹੋ ਜਾਂਦੀ ਆ। ਉਹਨਾਂ ਨੂੰ ਇਹਦੇ ਲਈ ਪਲੈਨਿੰਗ ਵੀ ਕਰਨੀ ਪੈਂਦੀ ਹੈਗੀ ਆ। ਉਹਨਾਂ ਦਾ ਜਿਹੜਾ ਥਾਟ ਪ੍ਰੋਸੈਸ ਹੈਗਾ ਆ, ਉਹ ਵੀ ਡਿਸਟਰਬ ਹੋ ਜਾਂਦਾ ਹੈਗਾ ਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇੱਕ ਸਾਇੰਸਦਾਨਾਂ ਨੇ ਇਸ ਸਾਰੀ ਚੀਜ਼ ਨੂੰ ਇੱਕ ਨਵੀਂ ਡੈਫੀਨੀਸ਼ਨ ਦਿੱਤੀ ਆ। ਉਹਨੂੰ ਕਹਿੰਦੇ ਆ ਡਾਇਆਬੈਟੀਜ਼ ਓਵਰਵੈਲਮਸ, ਕਿ ਡਾਇਬਟੀਜ਼ ਦੇ ਵਿੱਚ ਓਵਰਵੈਲਮਿੰਗ ਕੰਡੀਸ਼ਨਸ ਹੋ ਜਾਂਦੀਆਂ, ਓਵਰਵੈਲਮਸ, ਇਹ ਉਹਨਾਂ ਨੇ ਇਹਦਾ ਨਾਂ ਦਿੱਤਾ ਹੈਗਾ ਆ। ਜਿਹੜੀ ਸਿਰਫ ਡਾਇਬਟੀਜ਼ ਦੀ ਪ੍ਰੈਜ਼ੈਂਸ ਹੀ ਤੁਹਾਡੀ ਜਿਹੜੀ ਕੁਆਲਿਟੀ ਆਫ ਲਾਈਫ ਆ, ਉਹਨੂੰ ਡਿਟੀਰੀਓਰੇਟ ਕਰ ਦਿੰਦੀ ਹੈਗੀ ਆ। ਤੇ ਜੇ ਨਾਲ ਹੋਰ Co-morbidities ਹੈਗੀਆਂ ਜਾਂ ਕੰਪਲਿਕੇਸ਼ਨਸ ਨਾਲ ਹੈਗੀਆਂ, ਕੋਮੋਰਬਿਡਿਟੀ ਜਿਸ ਤਰ੍ਹਾਂ ਓਬੈਸਿਟੀ ਨਾਲ ਹੈ ਜਾਂ ਤੁਹਾਡੀ ਬਲੱਡ ਪ੍ਰੈਸ਼ਰ ਦੀ ਨਾਲ ਹੈ ਜਾਂ ਡਿਸਲਿਪਿਡੇਮੀਆ ਹੈ, ਇਹ ਜਿਹੜੀਆਂ ਨਾਲ ਅਗਰ ਡਾਇਬਟੀਜ਼ ਦੇ ਤੁਹਾਡੇ ਇਹ ਹੈਗੀਆਂ Co-morbidities, ਤਾਂ ਤੁਹਾਡੀ ਜਿਹੜੀ ਕੁਆਲਿਟੀ ਆਫ ਲਾਈਫ ਹੈ, ਉਹ ਵਰਸ ਹੋ ਜਾਂਦੀ ਹੈਗੀ ਆ। ਉੱਨੀ ਸੌ ਸਤਾਨਵੇਂ ਦੇ ਵਿੱਚ W H O ਨੇ ਹੈਲਥ ਦੀ ਡੈਫੀਨੀਸ਼ਨ ਦਿੱਤੀ ਸੀ ਕਿ ਜਿਹੜੀ ਸਟੇਟ ਹੈਗੀ ਆ, ਉਹ ਕੰਪਲੀਟ ਸਰੀਰਕ, ਮਾਨਸਿਕ ਤੇ ਸਮਾਜਿਕ ਤੰਦਰੁਸਤੀ ਨਹੀਂ, ਸਗੋਂ ਮਤਲਬ ਇਹ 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 ਤੰਦਰੁਸਤੀ ਹੈ, ਇਹ ਮਤਲਬ ਸਿਰਫ ਬਿਮਾਰੀ ਦਾ ਨਾ ਹੋਣਾ ਨਹੀਂ ਹੈ।
ਪਰ ਕੁਆਲਿਟੀ ਆਫ ਲਾਈਫ ਜਿਹੜੀ ਹੈਗੀ ਆ, ਇਹ ਐਸਟੀਮੇਸ਼ਨ ਹੈ ਤੁਹਾਡੀ ਤੰਦਰੁਸਤੀ ਕਿੰਨੀ ਹੈਗੀ ਆ ਤੇ ਇਹਦੀ ਮੈਜਰਮੈਂਟ ਜਿਹੜੀ ਹੈਗੀ ਆ ਉਹ ਹੈਲਥ ਦੀ, ਕਿ ਹੈਲਥ ਕਿੰਨੀ ਜ਼ਿਆਦਾ ਹੈਗੀ ਆ ਤੇ ਜਿਹੜੇ ਇਫੈਕਟਸ ਹੈਗੇ ਆ ਤੁਹਾਡੇ Healthcare ਦੇ, Healthcare ਜਿਹੜੀ ਹੈਗੀ ਆ ਉਹ ਤੁਹਾਨੂੰ ਕਿੰਨੀ ਕੁ ਮਿਲਦੀ ਹੈਗੀ ਆ। ਇਹ ਸਾਰੀਆਂ ਚੀਜ਼ਾਂ ਦੀ WHO ਨੇ ਇਹ ਡੈਫੀਨੀਸ਼ਨ ਦਿੱਤੀ ਸੀ। ਫਿਰ ਕੁਆਲਿਟੀ ਆਫ ਲਾਈਫ ਨੂੰ ਵੀ ਡਿਫਾਈਨ ਕੀਤਾ WHO ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਇਨਸਾਨ ਦੀ ਪਰਸੈਪਸ਼ਨ ਹੈਗੀ ਆ ਕਿ ਉਹਨਾਂ ਦੀ ਲਾਈਫ ਦੇ ਵਿੱਚ ਕੀ ਪੋਜੀਸ਼ਨ ਹੈਗੀ ਆ, ਇਹ ਕੰਟੈਕਸਟ ਦੇ ਵਿੱਚ ਉਹਨਾਂ ਦਾ ਕਲਚਰ, ਉਹਨਾਂ ਦਾ ਵੈਲਿਊ ਸਿਸਟਮ ਤੇ ਜਿਹਦੇ ਵਿੱਚ ਉਹ ਰਹਿੰਦੇ ਹੈਗੇ ਆ ਤੇ ਉਹਨਾਂ ਦਾ ਰਿਲੇਸ਼ਨ, ਜੋ ਜਿਹੜੇ ਗੋਲ ਟੀਚੇ ਉਹਨਾਂ ਨੇ ਮਿੱਥੇ ਹੋਏ ਆ, ਜਿਹੜੀਆਂ ਐਕਸਪੈਕਟੇਸ਼ਨਸ ਉਹ ਕਰਦੇ ਹੈਗੇ ਆ, ਜਿਹੜੇ ਸਟੈਂਡਰਡਸ ਉਹਨਾਂ ਨੇ ਰੱਖੇ ਹੋਏ ਹੈਗੇ ਆ ਤੇ ਉਹਨਾਂ ਦੇ ਜੋ ਜੋ ਕੰਸਰਨ ਹੈਗੇ ਆ ਉਹਨਾਂ ਨਾਲ ਰਿਲੇਟਡ ਜਿਹੜੇ ਹੈਗੇ ਆ ਸਿਸਟਮ, ਵੈਲਿਊ ਸਿਸਟਮ, ਉਹ ਉਹ ਵੀ ਡਿਪੈਂਡ ਕਰਦਾ ਹੈ। ਤੇ ਇਹ ਸਿਰਫ ਫਿਜ਼ੀ Physical health ਹੀ ਨਹੀਂ ਹੈ, ਇਹ ਇਹ ਇਹਦੇ ਵਿੱਚ ਸਾਈਕੋਲੋਜੀਕਲ ਵੀ ਆ ਗਈ ਆ, ਸਟੇਟ ਕਿੱਦਾਂ ਦੀ ਹੈਗੀ ਆ, ਲੈਵਲ ਆਫ ਤੁਹਾਡਾ ਪਰਸਨਲ ਇੰਡੀਪੈਂਡੈਂਸ, ਫਰੀਡਮ ਤੁਹਾਡੀ ਕਿੰਨੀ ਕੁ ਹੈਗੀ ਆ ਔਰ ਸੋਸ਼ਲ ਲਾਈਫ ਕਿਸ ਤਰ੍ਹਾਂ ਦੀ ਹੈਗੀ ਆ, ਤੁਹਾਡੇ ਪਰਸਨਲ ਬਲੀਫਸ ਜਿਹੜੇ ਹੈਗੇ ਆ ਉਹਨਾਂ ਤੇ ਵੀ ਡਿਪੈਂਡ ਕਰਦਾ ਆ। ਇਹ ਸਾਰੀਆਂ ਹੀ ਚੀਜ਼ਾਂ ਤੁਹਾਡੀ ਜਿਹੜੀ ਕੁਆਲਿਟੀ ਆਫ ਲਾਈਫ ਹੈਗੀ ਆ ਉਹਨੂੰ ਪ੍ਰਭਾਵਿਤ ਕਰਦੀਆਂ ਹੈਗੀਆਂ ਆ। ਸੋ ਇਸ ਕਰਕੇ ਜਿਹੜੀ ਤੁਹਾਡੀ ਕੁਆਲਿਟੀ ਆਫ ਲਾਈਫ ਹੈ ਉਹਦੇ ਤੇ ਅਸੀਂ ਇਸ ਲਈ ਜ਼ਿਆਦਾ ਜ਼ੋਰ ਦੇ ਰਹੇ ਹਾਂ ਕਿ ਅਗਰ ਤੁਹਾਨੂੰ ਈਵਨ ਡਾਇਬਟੀਜ਼ ਦਾ ਡਾਇਗਨੋਸਿਸ ਵੀ ਹੋ ਗਿਆ ਆ ਤੇ ਤੁਹਾਡੀ quality of life A one ਨਹੀਂ ਰਹਿਣੀ। ਆਪਣੇ ਡਾਕਟਰ ਤਾਂ ਇਹ ਵੀ ਕਹਿੰਦੇ ਹੈਗੇ ਆ ਕਿ ਜਿਹੜੀ ਤੁਹਾਡੀ ਕੁਆਲਿਟੀ ਆਫ ਲਾਈਫ ਹੈਗੀ ਆ, ਸਿਹਤ ਹੈਗੀ ਆ, ਉਹ ਆਪਟੀਮਲ ਹੋਣੀ ਚਾਹੀਦੀ ਹੈਗੀ ਆ। ਸਿਰਫ ਇਹ ਨਹੀਂ ਹੈ ਕਿ ਤੁਹਾਨੂੰ ਅਗਰ ਨਾਰਮਲ ਚੀਜ਼ਾਂ ਹੈਗੀਆਂ ਸਾਰੀਆਂ, ਆਪਟੀਮਲ। ਜਦੋਂ ਤੁਸੀਂ ਸਵੇਰ ਨੂੰ ਉੱਠਦੇ ਆ ਤੇ ਤੁਹਾਨੂੰ ਤੁਹਾਡਾ ਕੰਮ ਕਰਨ ਨੂੰ ਮਨ ਕਰਦਾ ਹੈ, ਤੁਹਾਡੇ 'ਚ ਜੋਸ਼ ਹੈਗਾ ਆ, ਤੁਸੀਂ ਉਤਸੁਕਤਾ ਦੇ ਨਾਲ ਆਪਣਾ ਕੰਮ ਸ਼ੁਰੂ, ਦਿਨ ਸ਼ੁਰੂ ਕਰਦੇ ਆ, ਤੁਹਾਡੀ ਐਨਰਜੀ ਜਿਹੜੀ ਆ ਉਹ ਕਾਇਮ ਰਹਿੰਦੀ ਹੈਗੀ ਆ। ਤੇ ਜਦੋਂ ਰਾਤ ਨੂੰ ਤੁਸੀਂ ਆਪਣੇ ਬਿਸਤਰੇ ਦੇ ਉੱਤੇ ਜਾਂਦੇ ਆ ਤੇ ਤੁਹਾਡੀ ਉਹੀ ਐਨਰਜੀ ਜਿਹੜੀ ਹੈ ਤੁਹਾਡੇ ਕੋਲ ਹੈ ਔਰ ਤੁਸੀਂ ਉਸ ਹੀ ਐਨਰਜੀ ਨਾਲ ਆਪਣੀ ਨੀਂਦ ਲੈਂਦੇ ਆ। ਇਹ ਨਹੀਂ ਹੈ ਕਿ ਸਵੇਰੇ ਤਾਂ ਚਲੋ ਤੁਸੀਂ ਉੱਠੇ ਆ ਤੇ ਤੁਹਾਡੀ ਐਨਰਜੀ ਕਾਫੀ ਹੈ, ਤੇ ਜਦੋਂ ਤੁਸੀਂ ਸ਼ਾਮ ਨੂੰ ਥੱਕੇ ਟੁੱਟੇ ਆਏ ਆ ਔਰ ਢੇਰੀ ਹੋ ਕੇ ਆਪਣੇ ਮੰਜੇ ਤੇ ਪਏ ਆ ਤੇ ਤੁਸੀਂ ਸਭ ਕੁਝ ਆਪਣਾ ਮਤਲਬ ਟਾਇਰਡ ਹੈਗੇ ਆ ਤੇ ਕੋਈ ਚੀਜ਼ ਤੁਹਾਨੂੰ ਚੰਗੀ ਨਹੀਂ ਲੱਗਦੀ। ਸੋ ਇਸ ਕਰਕੇ ਤੁਹਾਡੀ ਜਿਹੜੀ ਕੁਆਲਿਟੀ ਆਫ ਲਾਈਫ ਹੈਗੀ ਆ, ਜੀਵਨ ਦੀ ਗੁਣਵੱਤਾ ਹੈਗੀ ਆ, ਉਹ ਪਰਫੈਕਟ ਹੋਣੀ ਚਾਹੀਦੀ ਆ, ਆਪਟੀਮਲ ਹੋਣੀ ਚਾਹੀਦੀ ਆ ਔਰ ਤੁਹਾਡੀ ਰੂਹ ਦੇ ਵਿੱਚ ਉਹ ਜੋਸ਼ ਹੋਣਾ ਚਾਹੀਦਾ, ਜਿਹਦੇ ਨਾਲ ਉਹ ਪੈਸ਼ਨ ਹੋਣਾ ਚਾਹੀਦਾ, ਉਹ ਇੰਥੂਸੀਆਜ਼ਮ ਹੋਣਾ ਚਾਹੀਦਾ ਕਿ ਤੁਸੀਂ ਜੋ ਵੀ ਕੰਮ ਕਰੋ, ਉਹਨੂੰ ਇੰਥੂਸੀਆਜ਼ਮ ਨਾਲ ਕਰੋ, ਪੈਸ਼ਨ ਨਾਲ ਕਰੋ ਔਰ ਖੁੱਲੇ ਹਿਰਦੇ ਨਾਲ ਕਰੋ। ਅਗਰ ਇਹਦੇ ਇਹ ਇਹ ਕੁਆਲਿਟੀ ਆਫ ਲਾਈਫ ਤੁਸੀਂ ਚਾਹੁੰਦੇ ਆ ਤੇ ਆਪਣੀ ਡਾਇਬਟੀਜ਼ ਨੂੰ ਬਹੁਤ ਖਿਆਲ ਰੱਖੋ ਔਰ ਉਸ ਨੂੰ ਪਹਿਲਾਂ, ਕਿਉਂਕਿ ਕਿਉਂਕਿ ਸ਼ੂਗਰ ਦੇ ਮਰੀਜ਼ਾਂ ਨੂੰ ਇਹ ਹੈ ਕਿ ਉਹਨਾਂ ਨੂੰ ਸ਼ੂਗਰ ਦੇ ਬਿਮਾਰੀ ਦਾ ਪਤਾ ਹੀ ਨਹੀਂ ਲੱਗਦਾ ਔਰ ਉਹਨੂੰ ਅਗਰ ਤੁਸੀਂ ਟੈਸਟ ਕਰਵਾਉਂਦੇ ਰਹਿੰਦੇ ਹੈਗੇ ਆਪਣੇ ਡਾਕਟਰ ਕੋਲ ਜਾਂ ਲੈਬੋਰਟਰੀ 'ਚ ਜਾ ਕੇ ਗਲੂਕੋਜ਼ ਨੂੰ ਜਾਂ ਇਨਸੂਲਿਨ ਨੂੰ, ਤੇ ਤੁਹਾਨੂੰ ਆਪਣੀ ਬਿਮਾਰੀ ਦਾ ਪਤਾ ਲੱਗ ਜਾਏਗਾ। ਤੁਸੀਂ ਮੌਕੇ ਸਿਰ ਉਹਦਾ ਇਲਾਜ ਸ਼ੁਰੂ ਕਰ ਦਿਓਗੇ, ਉਹਦੇ ਜੋ ਵੀ ਲਾਈਫ ਸਟਾਈਲ ਚੇਂਜਸ ਹੈਗੀਆਂ ਉਹ ਸ਼ੁਰੂ ਕਰ ਦਿਓਗੇ ਤੇ ਆਪਣੀ ਇਸ ਕੁਆਲਿਟੀ ਆਫ ਲਾਈਫ ਨੂੰ ਕਾਇਮ ਰੱਖੋਗੇ ਔਰ ਆਪਣੀ ਜ਼ਿੰਦਗੀ ਨੂੰ ਪੂਰੀ ਨਿਡਰਤਾ ਦੇ ਨਾਲ ਤੇ ਇੰਡੀਪੈਂਡੈਂਸ ਦੇ ਨਾਲ ਤੇ ਚਾਵਾਂ ਨਾਲ ਬਤੀਤ ਕਰੋਗੇ। Thank you very much.
Does medical consulting in.